ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਤੇ ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਆਪਣੇ ਵਜ਼ੀਰਾਂ ਦੀ ਇਹ ਗੱਲਬਾਤ ਸੁਣਨ ਦੇ ਵਾਸਤੇ ਫੁਰਨਾ ਸਤਿਕਾਰਯੋਗ ਮੇਰੇ ਵੀਰ ਸਮੂਹ ਪ੍ਰਬੰਧਕ ਕਮੇਟੀ ਜਿਨ੍ਹਾਂ ਇਹ ਸਾਰਾ ਪ੍ਰਬੰਧ ਉਲੀਕਿਆ ਹੈ, ਉਹਨਾਂ ਦੀ ਸੁਰਤ ਵਿੱਚ ਇਹ ਫੁਰਨਾ ਜਿਹੜਾ ਪਾਇਆ ਹੈ। ਸੋ ਗੁਰੂ ਕਿਰਪਾ ਕਰੇ। ਭਾਈ ਸਾਹਿਬ ਜਿਵੇਂ ਦੱਸ ਕੇ ਗਏ ਨੇ, ਸਾਰੇ ਮੇਰੇ ਵੀਰ ਬੈਠੇ ਨੇ, ਸਭ ਦੇ ਅੰਦਰ ਇੱਕ ਦਰਦ ਹੈ, ਪਰ ਹਰ ਗੱਲ ਬੋਲ ਕੇ ਬਿਆਨ ਨਹੀਂ ਹੁੰਦੀ। ਸੋ ਬੇਨਤੀ ਦਾਸ ਵੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰੀਕ ਸਿੰਘ ਜਿਨ੍ਹਾਂ ਦੇ ਬਹੁਤ ਵੱਡੇ, ਕਿਉਂਕਿ ਸਾਡੇ ਇਹ ਰੋਲ ਮਾਡਲ ਨੇ, ਅਸੀਂ ਇਹਨਾਂ ਦੇ ਫੈਨ ਹਾਂ, ਪ੍ਰਚਾਰਕਾਂ ਦੇ ਫੈਨ ਹਾਂ। ਬੜੀ ਵਾਰੀ ਫਿਲਮ ਸਟਾਰ ਵੀ ਕਈ ਵਾਰੀ ਜਾਈਦਾ ਮਿਲ ਜਾਂਦੇ, ਪਰ ਕਦੇ ਫੋਟੋ ਨਹੀਂ ਖਿਚਾਈਦੀ। ਕਿਉਂ? ਉਹ ਸਾਡੇ ਰੋਲ ਮਾਡਲ ਨਹੀਂ। ਸਾਡੇ ਰੋਲ ਮਾਡਲ ਨੇ ਸਾਡੇ ਕਥਾਵਾਚਕ, ਸਾਡੇ ਕੀਰਤਨੀਏ। ਜਿਵੇਂ ਭਾਈ ਸਾਹਿਬ ਜੀ ਦੱਸ ਕੇ ਗਏ ਨੇ, ਦਿੱਕਤਾਂ ਬਹੁਤ ਨੇ ਪ੍ਰਚਾਰ ਕਰਨ ਦੇ ਵਿੱਚ। ਗੁਰੂ ਕਿਰਪਾ ਕਰੇ, ਸਭ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਪ੍ਰਬੰਧਕ ਕਮੇਟੀਆਂ ਦੇ ਵੀ ਸਤਿਕਾਰਯੋਗ ਸਾਡੀ ਪ੍ਰਬੰਧਕ ਕਮੇਟੀ ਸਰਦਾਰ ਸਰਦਾਰ ਸ਼ੇਰ ਸਿੰਘ ਜੀ, ਭੱਟੀ ਵੀਰ ਜੀ, ਸਰਦਾਰ ਹਰੀ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਸਾਰੇ ਆਪਾਂ ਬੈਠੇ ਹਾਂ, ਆਪਾਂ ਇੱਕ ਪਰਿਵਾਰ ਦੀ ਤਰ੍ਹਾਂ। ਬੇਨਤੀ ਹੈ ਕਿ ਜੇ ਰਲ ਮਿਲ ਕੇ ਚੱਲੀਏ ਨਾ, ਤੇ ਐਸਾ ਕੋਈ ਕਾਰਜ ਨਹੀਂ ਜਿਹੜਾ ਆਪਾਂ ਨਹੀਂ ਕਰ ਸਕਦੇ। ਤਾਲਮੇਲ ਦੀ ਕਮੀ ਹੈ, ਕਿਉਂਕਿ ਹਰ ਬੰਦਾ ਆਪਣੇ ਹੰਕਾਰ ਦੀ ਬੋਹੜ ਦੀ ਛਾਂ ਹੇਠ ਬੈਠਾ ਹੈ। ਉਹ ਕਹਿੰਦਾ ਮੇਰੀ ਗੱਲ ਵੱਡੀ, ਦੂਜਾ ਕਹਿੰਦਾ ਮੇਰੀ ਗੱਲ ਵੱਡੀ। ਆਪਣੇ ਇਲਾਕੇ ਦੇ ਵਿੱਚ ਚੰਗੇ ਪ੍ਰਚਾਰਕ, ਚੰਗੇ ਰਾਗੀਆਂ ਨੂੰ ਆਪਾਂ ਸਮਾਂ ਹੀ ਨਹੀਂ ਦਿੰਦੇ। ਸੋ ਬੇਨਤੀ ਹੈ, ਦਾਸ ਆਪਣੇ ਨਗਰ ਵਿੱਚ ਸੇਵਾ ਕਰਦਾ ਹੈ, ਇਲਾਕੇ ਵਿੱਚ ਵੀ ਤਕਰੀਬਨ 14 ਸਾਲ ਤੋਂ ਇਸੇ ਇਲਾਕੇ 'ਚ, ਪਹਿਲਾਂ ਮੇਰੇ ਫਾਦਰ ਸਾਹਿਬ, ਹੁਣ ਸੇਵਾ ਨਿਭਾ ਰਹੇ ਹਾਂ। ਪਰ ਬੇਨਤੀ ਹੈ ਕਿ ਆਪਣੇ ਇਲਾਕੇ ਦੇ ਬੰਦੇ ਨੂੰ ਉੱਤੇ ਨਹੀਂ ਚੱਕਿਆ ਜਾਂਦਾ। ਦਾਸ ਤਕਰੀਬਨ ਖੰਨੇ, ਇੱਧਰ ਅਨੰਦਪੁਰ ਸਾਹਿਬ ਤੱਕ ਜਾਈਦਾ, ਨਾਮ ਦੇ ਪਿੱਛੇ ਦੱਪਰ ਵਾਲੇ ਚੱਲਦਾ ਹੈ। ਇਸ ਨਗਰ ਦੀ ਮੈਨੂੰ ਬੜੀ ਵੱਡੀ ਦੇਣ ਹੈ। ਪਰ ਬੇਨਤੀ ਹੈ ਕਿ ਆਪਣੇ ਨਗਰਾਂ ਦੇ ਗ੍ਰੰਥੀਆਂ ਨੂੰ ਅਸੀਂ ਉੱਤੇ ਨਹੀਂ ਚੱਕ ਰਹੇ। ਸਮਾਗਮ ਇਕੱਠੇ, ਵੱਡੇ ਸਮਾਗਮ ਹੋਣ, ਆਪਣੇ ਇਲਾਕੇ ਦੇ ਜਥਿਆਂ ਨੂੰ ਸਮਾਂ ਦਿੱਤਾ ਜਾਏ। ਬੇਨਤੀ, ਬੁਲਾਓ ਜ਼ਰੂਰ, ਵੱਡੇ ਪ੍ਰਚਾਰਕ ਜ਼ਰੂਰ ਬੁਲਾਏ ਜਾਣ, ਪਰ ਜਿਵੇਂ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਨੇ, ਮੇਰੇ ਰਿਸ਼ਤੇ ਦੇ ਵਿੱਚ ਛੋਟੇ ਵੀਰ ਲੱਗਦੇ ਨੇ ਖਰੜ ਤੋਂ, ਆਪ ਜਾਣਦੇ ਹੋ, ਇਸ ਵਕਤ ਬਹੁਤ ਚੜ੍ਹਦੀ ਕਲਾ ਵਿੱਚ ਨੇ, ਜੇ ਭਾਈ ਸਾਹਿਬ ਬੋਲ ਕੇ ਗਏ ਨੇ, ਇਹਨਾਂ ਦੀ ਰਿਸ਼ਤੇਦਾਰੀ ਚੋਂ ਨੇ। ਕਾਰਨ ਕੀ ਹੈ? ਉਹਨਾਂ ਨੂੰ ਉਸ ਇਲਾਕੇ ਦੀ ਜਿਹੜੀ ਸੰਗਤ ਹੈ ਨਾ, ਉਹਨਾਂ ਨੇ ਬਹੁਤ ਤਵੱਜੋ ਦਿੱਤੀ। ਭਾਈ ਸਰਜੀਤ ਸਿੰਘ ਜੀ ਜੰਡਲੀ ਵਾਲੇ ਬੈਠੇ ਨੇ, ਨਾਮ ਤੋਂ ਜਾਣੇ ਜਾਂਦੇ ਨੇ। ਕਿਉਂ? ਕਿਉਂਕਿ ਇਲਾਕੇ ਨੇ ਬੜਾ ਸਤਿਕਾਰਿਆ ਹੈ। ਸੋ ਬੇਨਤੀ ਹੈ ਕਿ ਭਾਈ ਜਿਵੇਂ ਸਰਸੀਣੀ ਤੋਂ ਭਾਈ ਸਾਹਿਬ ਨੇ, ਇਹ ਵੀ ਹੁਣ ਥੋੜ੍ਹੇ ਸਮੇਂ ਤੋਂ ਕੀਰਤਨ ਸ਼ੁਰੂ ਹੋਏ ਨੇ। ਜਦੋਂ ਅਸੀਂ ਇਹਨਾਂ ਨੂੰ ਉੱਪਰ ਲੈ ਕੇ ਜਾਵਾਂਗੇ ਨਾ, ਥੋੜ੍ਹਾ ਇਹਨਾਂ ਵਾਸਤੇ ਕੁਝ ਕਰਾਂਗੇ, ਤਾਂ ਹੀ ਮਨ ਕਰਦਾ ਕਿ ਮਿਹਨਤ ਕਰੀਏ। ਜਦੋਂ ਮੁੱਲ ਨਹੀਂ ਨਾ ਪੈਂਦਾ, ਭਾਵ ਕੇਵਲ ਪੈਸਿਆਂ ਦਾ ਨਹੀਂ, ਸਤਿਕਾਰ ਚਾਹੀਦਾ ਹੁੰਦਾ ਹੈ। ਆਪਣੇ ਇਲਾਕੇ ਵਿੱਚ ਹੋ ਰਹੇ ਸਮਾਗਮ ਵਿੱਚ ਖਿਮਾ ਕਰਨਾ, ਸਾਡੇ ਆਪਣੇ ਪ੍ਰਚਾਰਕਾਂ ਦੀ ਫੋਟੋ ਨਹੀਂ ਹੁੰਦੀ ਕਿ ਕਿਤੇ ਇਹਨਾਂ ਦੀ ਪ੍ਰਭੁਤਾ ਨਾ ਵੱਧ ਜਾਏ। ਕੇਵਲ ਜਿਹਨੂੰ ਅਸੀਂ ਪੈਸੇ ਵੱਧ ਦਿੰਦੇ ਹਾਂ ਨਾ, ਉਹਨਾਂ ਦੀ ਫੋਟੋ ਹੁੰਦੀ ਹੈ। ਇਹ ਅੰਦਰ ਦਾ ਦਰਦ ਹੈ। ਮੈਂ ਮਾਫੀ ਚਾਹੁੰਦਾ ਜੇ ਕਿਸੇ ਦੇ ਮਨ ਤੇ ਗੱਲ ਲੱਗੇ, ਪਰ ਆਪਣੇ ਪ੍ਰਚਾਰਕਾਂ ਨੂੰ ਅਸੀਂ ਉੱਤੇ ਚੱਕਣਾ ਹੈ। ਜਿਸ ਇਲਾਕੇ ਦੇ ਵਿੱਚ ਕੋਈ ਪ੍ਰਚਾਰਕ ਚੰਗੇ ਨੇ ਨਾ, ਉੱਥੇ ਵੱਡੇ ਵੱਡੇ ਸਮਾਗਮ ਕੀਤੇ ਜਾਣ ਵੱਖੋ ਵੱਖਰੇ ਪਿੰਡਾਂ ਦੇ। ਜੋ ਗ੍ਰੰਥੀ ਸਿੰਘ ਨੇ ਭਾਵੇਂ 10-10 ਮਿੰਟ ਦਾ ਸਮਾਂ ਦਈਏ, ਪਰ ਉਹਨਾਂ ਨੂੰ ਸੁਣਿਆ ਜਾਏ, ਪਤਾ ਲੱਗੇ ਕਿ ਮਿਹਨਤ ਕੀਤੀ, ਕਿਹੋ ਜਿਹਾ ਕੋਈ ਕਰ ਸਕਦਾ ਹੈ ਕਾਰਜ, ਉਹਦੇ ਤੋਂ ਉਹ ਸੇਵਾ ਲਈ ਜਾਏ। ਪਰ ਇੱਥੇ ਕੀ ਹੈ, ਕੇਵਲ ਅਸੀਂ ਨਗਰਾਂ 'ਚ ਡਿਊਟੀਆਂ ਤੱਕ ਸੀਮਤ ਹਾਂ। ਅਸੀਂ ਬਾਹਰ ਜਾਂਦੇ ਹਾਂ, ਕੁਰੂਕਸ਼ੇਤਰ, ਯਮੁਨਾ ਨਗਰ, ਦੂਰ ਦੂਰ ਲੋਕੀ 11-11 ਹਜ਼ਾਰ, 21-21 ਹਜ਼ਾਰ 'ਚ ਬੁੱਕ ਕਰਦੇ, ਪਰ ਆਪਣੇ ਇਲਾਕੇ ਵਿੱਚ ਕੋਈ ਕਦਰ ਨਹੀਂ। ਮਾਫ ਕਰਨਾ, ਮੈਂ ਜਦੋਂ ਫੋਨ ਆਉਂਦੇ ਨਾ ਕੀਰਤਨਾਂ, ਜਿਵੇਂ ਭਾਈ ਸਾਹਿਬ ਦੱਸ ਰਹੇ ਸੀ, ਤੋਲ ਮੋਲ ਹੁੰਦਾ ਹੈ, ਬੜੀ ਬੇਇੱਜ਼ਤੀ ਮਹਿਸੂਸ ਹੁੰਦੀ ਜਦੋਂ ਦਸੀਏ ਨਾ, ਭੇਟਾ ਦਸੀਏ, ਦਿਲ ਦੁਖਦਾ ਹੈ। ਤਿੰਨ ਜਣੇ, ਇੱਕ ਗੱਡੀ ਦਾ ਨਾਲ ਖਰਚਾ, ਜਿਵੇਂ ਭਾਈ ਸਾਹਿਬ ਨੇ ਦੱਸਿਆ। ਹੁਣ ਪ੍ਰਚਾਰਕ ਜੇ ਖੁਦ ਮੋਟਰਸਾਈਕਲ ਤੇ ਆਏ, ਹੁਣ 20-20 ਹਜ਼ਾਰ ਦੇ, 25-25 ਹਜ਼ਾਰ ਦੇ ਹਾਰਮੋਨੀਅਮ ਨੇ, ਉਹ ਟੁੱਟ ਜਾਂਦੇ ਗੁਰੂ ਪਿਆਰਿਓ, ਜਦੋਂ ਮੋਟਰਸਾਈਕਲ ਦੇ ਅੱਗੇ ਰੱਖੀਦਾ ਨਾ, ਤਾਂ ਉਹ ਟੁੱਟ ਜਾਂਦਾ ਵੱਜ ਵੱਜ ਕੇ, ਤਾਂ ਗੱਡੀਆਂ ਰੱਖਣੀਆਂ ਪੈਂਦੀਆਂ। ਸੋ ਬੇਨਤੀ ਹੈ ਕਿ ਜ਼ਰੂਰ ਉਹਨਾਂ ਦੀ ਬਣਦੀ ਸੇਵਾ ਦਿਓ। ਸਭ ਦੇ ਅੰਦਰ ਇੱਕ ਦਰਦ ਹੈ, ਬਸ ਪ੍ਰਬੰਧਕ ਬੋਲ ਕੇ ਨਹੀਂ ਦੱਸ ਸਕਦੇ, ਕਿਉਂਕਿ ਗ੍ਰੰਥੀ ਨਾ ਨਾਰਾਜ਼ ਹੋ ਜਾਏ, ਗ੍ਰੰਥੀ ਬੋਲ ਕੇ ਨਹੀਂ ਦੱਸ ਸਕਦਾ, ਪ੍ਰਬੰਧਕ ਕਮੇਟੀ ਨਾ ਰੁੱਸ ਜਾਏ। ਗੁਰੂ ਕਿਰਪਾ ਕਰੇ, ਸਭ ਨੂੰ ਮਹਾਰਾਜ ਸੁਮੱਤ ਬਖਸ਼ਣ। ਜੋ ਪ੍ਰੋਗਰਾਮ ਕੀਤਾ ਹੈ, ਬਹੁਤ ਵਧੀਆ ਕੀਤਾ ਹੈ। ਸਤਿਗੁਰੂ ਇਹੋ ਜਿਹੇ ਸਮਾਗਮ ਆਪ ਜੀ ਨੂੰ ਸੁਮੱਤ ਬਖਸ਼ਣ, ਹੋਰ ਚੜ੍ਹਦੀ ਕਲਾ ਚ ਕਰਾਓ। ਪਰ ਬੇਨਤੀ ਕਿ ਆਪਣੇ ਇਲਾਕੇ ਦੇ ਪ੍ਰਚਾਰਕਾਂ, ਰਾਗੀਆਂ, ਢਾਡੀਆਂ ਨੂੰ ਉਹਨਾਂ ਦਾ ਪੱਧਰ ਜਿਹੜਾ ਹੈ ਉਹ ਉੱਚਾ ਚੁੱਕੀਏ। ਮੇਰੀ ਸਾਰੇ ਘੱਟੋ ਘੱਟ ਵੀ 15-20 ਗ੍ਰੰਥੀ ਸਿੰਘਾਂ ਦੇ ਮੈਨੂੰ ਫੋਨ ਆਏ ਕਿ ਇਹ ਬੇਨਤੀ ਜ਼ਰੂਰ ਕਰਿਓ। ਮੈਂ ਉਹਨਾਂ ਵੱਲੋਂ ਉਹਨਾਂ ਦੀ ਬੇਨਤੀ ਆਪ ਜੀ ਅੱਗੇ ਕਰ ਰਿਹਾ। ਭੁੱਲਾਂ ਚੁੱਕਾਂ ਗੁਰੂ ਪਿਆਰੀ ਸਾਧ ਸੰਗਤ ਗੁਰੂ ਸਾਹਿਬ ਬਖਸ਼ਣ ਯੋਗ ਨੇ, ਕਿਰਪਾ ਕਰਕੇ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪਿੰਡ ਦੱਪਰ ਦੇ ਗ੍ਰੰਥੀ ਸਾਹਿਬਾਨ, ਜਿਨ੍ਹਾਂ ਨੇ ਬਹੁਤ ਹੀ ਵਧੀਆ ਵਿਚਾਰ ਆਪਣੇ ਦੱਸੇ ਨੇ। ਹੁਣ ਮੈਂ ਬੇਨਤੀ ਕਰਾਂ।